ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ। ਆਪਣੇ ਕਬਜ਼ੇ ਦੇ ਵਿੱਚ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹ ਤੇ ਫਿਰ ਬੈਂਕਾਂ ਤੋਂ ਲੋਨ ਕਰਾਉਣੇ ਨੇ, ਉਹ ਲੋਨਾਂ ਤੇ ਜਿਹੜਾ ਪੈਸਾ ਆਉਣਾ ਉਹਦੇ ਨਾਲ ਸਰਕਾਰ ਚਲਾਉਣੀ ਹੈ, ਕਿਉਂਕਿ ਸਰਕਾਰ ਤਾਂ ਕੰਗਾਲ ਹੋ ਚੁੱਕੀ ਹੈ। ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹਨੂੰ ਜਿੰਨੀ ਵਾਰੀ ਪੜ੍ਹੋਗੇ ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ।
ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਹੈ ਜੋ, ਉਸ ਨੂੰ ਲੈ ਕੇ ਵਿਰੋਧੀ ਧਿਰ ਲਗਾਤਾਰ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਖੜੇ ਨੇ, ਕਿਉਂਕਿ ਕਿਸਾਨ ਜਿੱਥੇ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ, ਟਰੈਕਟਰ ਮਾਰਚ ਕੱਢੇ ਗਏ, ਤਾਂ ਉੱਥੇ ਹੀ ਵਿਰੋਧੀ ਧਿਰ ਹੈ ਜਿਹੜਾ ਉਹ ਵੀ ਨਾਲ ਆ ਕੇ ਖੜਿਆ ਕਿਸਾਨਾਂ ਦੇ। ਪਰ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਦੇ ਲਈ akalidal ਵੀ ਪੂਰੀ ਤਰ੍ਹਾਂ ਦੇ ਨਾਲ ਮੈਦਾਨ ਦੇ ਵਿੱਚ ਹੈ ਤੇ ਆਮ ਆਦਮੀ ਪਾਰਟੀ ਦੀ ਵਿਰੋਧਤਾ akalidal ਦਾ ਕੱਲਾ ਕੱਲਾ ਲੀਡਰ ਕਰ ਰਿਹਾ। ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ ਜੋ ਉਹਨਾਂ ਨੇ ਅੱਜ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲੈਂਡ ਪਾਲਿਸੀ ਨੂੰ ਲੈ ਕੇ ਕਈ ਤਰ੍ਹਾਂ ਦੇ ਤੱਥ ਪੇਸ਼ ਕੀਤੇ ਨੇ ਕਿ ਆਖਿਰਕਾਰ ਕਿਸਾਨਾਂ ਨੂੰ ਕਿਸ ਤਰ੍ਹਾਂ ਇਸ ਲੈਂਡ ਪਾਲਿਸੀ ਦੇ ਤਹਿਤ ਠੱਗਿਆ ਜਾ ਰਿਹਾ ਹੈ। ਸੋ ਕੀ ਕੁਝ ਕਹਿਣਾ ਅਰਸ਼ਦੀਪ ਕਲੇਰ ਦਾ, ਆਓ ਸੁਣਦੇ ਹਾਂ।
ਦੇਖੋ, ਜਿਹੜੀ ਅਰਵਿੰਦ kejriwal ਦੇ ਇਸ਼ਾਰੇ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ ਹੈ, ਇਹਦਾ ਮਕਸਦ ਇੱਕੋ ਹੈ ਕਿ ਦਸ ਹਜ਼ਾਰ ਕਰੋੜ ਪੰਜਾਬ ਦੇ ਕਿਸਾਨਾਂ ਤੋਂ ਲੁੱਟ ਕੇ ਆਮ ਆਦਮੀ ਪਾਰਟੀ ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਤਾਂ ਜੋ ਦੇਸ਼ ਦੇ ਵਿੱਚ ਇਹਨਾਂ ਦੀ ਸਿਆਸਤ ਜਿਉਂਦੀ ਰਹਿ ਸਕੇ। ਔਰ ਇਹਦਾ ਪੂਰਨ ਜਿਹੜਾ ਕੰਟਰੋਲ ਹੈ ਉਹ ਦਿੱਲੀ ਅਰਵਿੰਦ kejriwal ਤੇ ਉਹਦੀ ਟੀਮ ਕੋਲੇ। ਤਾਂ ਹੀ ਤਾਂ ਦਿੱਲੀ ਦੇ ਬੰਦੇ, ਚਾਹੇ ਉਹ ਕੁੰਡੂ, ਬੰਸਲ, ਰੋਏ, ਮਹੇਸ਼ਵਰੀ, ਇਹ ਉਹ ਬੰਦੇ ਨੇ ਜਿਹੜੇ ਸਕੀਮ ਦੇ ਇੰਚਾਰਜ ਬਣਾਏ ਗਏ ਨੇ, ਜਿਨ੍ਹਾਂ ਦਾ ਪੰਜਾਬ ਦੇ ਨਾਲ ਨਾ ਤਾਂ ਕੋਈ ਲੈਣਾ ਦੇਣਾ, ਨਾ ਇਹਨਾਂ ਨੂੰ ਪੰਜਾਬ ਦੀ ਸਮਝ। ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹਨੂੰ ਜਿੰਨੀ ਵਾਰੀ ਪੜ੍ਹੋਗੇ ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ। ਹੁਣ ਮੇਰਾ ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ kejriwal ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ, ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਟ ਬਣਾਈ ਹੈ, ਉਹਨਾਂ ਦੇ ਕਾਰਡ ਬਣੇ ਨੇ। ਸੋ ਲੈਂਡ ਪੂਲਿੰਗ ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲਓਗੇ, ਉਹ ਲੋਨ ਦਾ ਕੀ ਬਣੇਗਾ? ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ। ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਟ ਹੈ, ਉਹ ਜਿਹੜਾ ਅਸੀਂ ਪਲਾਟ ਦੇਵਾਂਗੇ ਉਹ ਪਲਾਟ ਤੇ ਸ਼ਿਫਟ ਹੋ ਜੂ। ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ ਦੋ ਚਾਰ ਸੌ ਗਜ ਦਾ ਪਲਾਟ ਵੀ ਕਿਸਾਨ ਨੂੰ ਦੇਣਾ, ਉਹਦੇ ਤੇ ਵੀ ਉਹ ਲੋਨ ਚੜ੍ਹ ਜਾਣਾ। ਅੱਗੇ ਜਿਹੜੀ ਲੈਂਡ ਐਕੁਜੀਸ਼ਨ ਸੀ, ਉਦੋਂ ਜ਼ਮੀਨ ਜਦੋਂ ਲੈਂਡ ਐਕਵਾਇਰ ਹੁੰਦੀ ਸੀ ਉਹਦਾ ਪੈਸਾ ਮਿਲਦਾ ਸੀ, ਉਹ ਚੋਂ ਲੋਨ ਕੱਟਿਆ ਜਾਂਦਾ ਸੀ। ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ, ਸੋ ਜਿਹੜੀ ਕ੍ਰੈਡਿਟ ਲਿਮਟ ਹੈ ਉਹ ਪਲਾਟ ਤੇ ਚੜ੍ਹ ਜਾਣੀ ਹੈ। ਮੈਨੂੰ ਲੱਗਦਾ ਵੀ ਦਸ ਪੰਦਰਾਂ ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ, ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ। ਜਦ ਨੂੰ ਉਹਦਾ ਪਲਾਟ ਲੈਣ ਦਾ ਟਾਈਮ ਆਉਣਾ, ਉਦੋਂ ਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ, ਉਹਦਾ ਇੰਨਾ ਵਿਆਜ ਬਣ ਗਿਆ, ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਚਲਾ ਜਾਣਾ। ਇਹ ਤਾਂ ਹੋਰ ਵੀ ਵੱਡੀ ਠੱਗੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ। ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ। ਔਰ ਜਿਹੜਾ ਦੂਸਰਾ ਵੱਡਾ ਸਵਾਲ ਹੈ, ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਦੋ ਸੌ ਸੈਂਤੀ ਸ਼ਹਿਰ ਕਸਬੇ ਨੇ ਵੱਡੇ ਛੋਟੇ, ਔਰ ਜੇ ਤੁਸੀਂ ਉਹਨਾਂ ਦਾ ਟੋਟਲ ਏਰੀਆ ਦੇਖੋਗੇ, ਕੰਸਟਰਕਟਡ ਏਰੀਆ, ਮਤਲਬ ਜਿੱਥੇ ਕਲੋਨੀਆਂ ਬਣੀਆਂ ਨੇ, ਦੋ ਸੌ ਸੈਂਤੀ ਸ਼ਹਿਰ ਤੇ ਕਸਬੇ ਨੇ ਟੋਟਲ, ਤੇ ਉਹ ਸੱਤ ਹਜ਼ਾਰ ਤਿੰਨ ਸੌ ਸੈਂਤੀ ਏਕੜ ਦੇ ਵਿੱਚ ਬਣੇ ਨੇ ਟੋਟਲ ਦੋ ਸੌ ਸੈਂਤੀ ਜਿਹੜੇ ਛੋਟੇ ਵੱਡੇ ਕਸਬੇ ਨੇ। ਤੇ ਹੁਣ ਤੁਸੀਂ ਤਰਤਾਲੀ ਹਜ਼ਾਰ ਏਕੜ ਐਕਵਾਇਰ ਕਰਕੇ ਕਰਨਾ ਕੀ ਹੈ? ਮਤਲਬ ਜਿਹੜਾ ਸਿੱਧਾ ਜਿਹਾ ਸਵਾਲ ਇਹੀ ਹੈ ਕਿ ਤਰਤਾਲੀ ਹਜ਼ਾਰ ਏਕੜ ਆਪਣੇ ਕਬਜ਼ੇ ਦੇ ਵਿੱਚ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹ ਤੇ ਫਿਰ ਬੈਂਕਾਂ ਤੋਂ ਲੋਨ ਕਰਾਉਣੇ ਨੇ, ਉਹ ਲੋਨਾਂ ਤੇ ਜਿਹੜਾ ਪੈਸਾ ਆਉਣਾ ਉਹਦੇ ਨਾਲ ਸਰਕਾਰ ਚਲਾਉਣੀ ਹੈ, ਕਿਉਂਕਿ ਸਰਕਾਰ ਤਾਂ ਕੰਗਾਲ ਹੋ ਚੁੱਕੀ ਹੈ। ਹਰ ਮਹੀਨੇ ਨਵਾਂ ਕਰਜ਼ਾ ਚੱਕਿਆ ਜਾ ਰਿਹਾ, ਲੋਕਾਂ ਨਾਲ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਉਹ ਵਾਅਦੇ ਤੁਸੀਂ ਪੂਰੇ ਨਹੀਂ ਕਰ ਪਾ ਰਹੇ। ਸੋ ਹੁਣ ਕੀ ਸਿੱਧਾ ਜਿਹਾ ਮਕਸਦ ਇਹ ਹੈ ਕਿ ਜਿਹੜਾ ਹਜ਼ਾਰ ਰੁਪਈਆ ਤੁਸੀਂ ਮਹਿਲਾਵਾਂ ਨੂੰ ਦੇਣਾ, ਉਹਨਾਂ ਦੀ ਘਰ ਦੀ ਜ਼ਮੀਨ ਖੋਹ ਕੇ ਉਹਦੇ ਉੱਤੇ ਲੋਨ ਲੈ ਕੇ ਉਹਨਾਂ ਨੂੰ ਹਜ਼ਾਰ ਰੁਪਈਆ, ਤੁਸੀਂ ਸਮਝਦੇ ਕੀ ਹੋ ਕਿ ਪੰਜਾਬ ਦੇ ਲੋਕ ਤੁਹਾਡੀਆਂ ਚਾਲਾਂ ਨਹੀਂ ਸਮਝ ਰਹੇ? ਔਰ ਤੀਸਰਾ, ਇਹਦੇ 'ਚ ਜਿਹੜੀ ਤੁਸੀਂ ਐਫ ਏ ਕਿਊ ਜਾਰੀ ਕੀਤੀ ਹੈ, ਦੇਖੋ ਹੁਣ ਐਲ ਓ ਆਈ ਦੀ ਗੱਲ ਪੰਜਾਬ ਦੀ ਸਰਕਾਰ ਕਰਦੀ ਹੈ, ਕਹਿੰਦੇ ਜੀ ਐਲ ਓ ਆਈ ਦੇ ਅਗੇਂਸਟ ਲੋਨ ਹੋ ਸਕਦਾ ਹੈ। ਔਰ ਜਿਹੜਾ ਤੁਸੀਂ ਅੱਜ ਐਫ ਏ ਕਿਊ ਜਾਰੀ ਕੀਤਾ ਉਹਦਾ ਨੌਵਾਂ ਤੇ ਗਿਆਰ੍ਹਵਾਂ ਪੁਆਇੰਟ ਹੈ, ਉਹਦੇ 'ਚ ਤਾਂ ਉਹਨਾਂ ਨੇ ਕਿਹਾ ਕਿ ਬੈਂਕ ਦੀ ਮਰਜ਼ੀ ਹੈ, ਔਰ ਐਲ ਓ ਆਈ ਤੇ ਲੋਨ, ਐਲ ਓ ਆਈ ਕੋਈ ਓਨਰਸ਼ਿਪ ਨਹੀਂ ਹੈ, ਸੋ ਐਲ ਓ ਆਈ ਤੇ ਲੋਨ ਕਿੱਦਾਂ ਹੋ ਜਾਏਗਾ? ਇਹ ਪੰਜਾਬ ਦੇ ਲੋਕਾਂ ਦੇ ਨਾਲ ਇਹ ਬਹੁਤ ਵੱਡੀ ਠੱਗੀ aamadmiparty ਦੀ ਸਰਕਾਰ ਮਾਰਨ ਜਾ ਰਹੀ ਹੈ। ਔਰ ਆਪਦੀਆਂ ਕੁਰਸੀਆਂ ਪਿੱਛੇ ਜਿਹੜੇ ਪੰਜਾਬ ਦੇ ਉਰੇ ਕੁਝ ਲੀਡਰ ਬੈਠੇ ਨੇ, ਬੋਲ ਵੀ ਨਹੀਂ ਪਾ ਰਹੇ। ਆ ਇੱਕ ਬੋਲੇ ਸੀ ਐਮਪੀ ਸਾਹਿਬ, ਅਗਲੇ ਨੇ ਸ਼ਾਮ ਨੂੰ ਹੀ ਟਵੀਟ ਡਿਲੀਟ ਕਰਾਤਾ। ਮੈਂ ਅੱਜ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿ ਪੰਜਾਬ ਹਮਦਰਦਾਂ ਨੂੰ ਵੀ ਯਾਦ ਰੱਖਦਾ ਤੇ ਪੰਜਾਬ ਗੱਦਾਰਾਂ ਨੂੰ ਵੀ ਯਾਦ ਰੱਖਦਾ। ਸੋ ਜਿਹੜੇ ਲੋਕ ਅੱਜ ਪੰਜਾਬ ਦੇ ਨਾਲ ਠੱਗੀ ਮਾਰ ਰਹੇ ਨੇ ਦਿੱਲੀ ਦੇ ਇਸ਼ਾਰੇ ਤੇ, ਇਹ ਪੰਜਾਬ ਨੇ ਯਾਦ ਰੱਖਣੇ ਨੇ। ਪੰਜਾਬੀਆਂ ਨੇ ਕਦੇ ਵੀ ਜਿਹੜਾ ਕੋਈ ਚੜ੍ਹ ਕੇ ਆਇਆ, ਜਿਹੜਾ ਇਸ ਤਰੀਕੇ ਪੰਜਾਬ ਨੂੰ ਲੁੱਟਣ ਆਇਆ, ਪੰਜਾਬੀਆਂ ਨੇ ਕਦੇ ਮਾਫ ਨਹੀਂ ਕੀਤਾ। ਔਰ ਦਿੱਲੀ ਦੇ ਇਸ਼ਾਰੇ ਤੇ ਜੋ ਆਮ ਆਦਮੀ ਪਾਰਟੀ ਖੇਡ ਖੇਡਣਾ ਚਾਹੁੰਦੀ ਹੈ, ਮੈਂ ਅੱਜ ਬਹੁਤ ਅਗਾਹ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਉਰੇ ਮੰਤਰੀ ਐਮਐਲਏ ਨੂੰ, ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੁਣ ਕੱਲ੍ਹ ਤੋਂ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਮੰਤਰੀ, ਚਾਹੇ ਐਮਐਲਏ। ਪਿੰਡਾਂ ਦੇ ਵਿੱਚ ਬੋਰਡ ਲੱਗੇ ਨੇ ਕਿ ਆਮ ਆਦਮੀ ਪਾਰਟੀ ਪਿੰਡਾਂ 'ਚ ਨਾ ਵੜੇ। ਹਾਲਾਤ ਬਣ ਗਏ ਨੇ ਆਮ ਆਦਮੀ ਪਾਰਟੀ ਦੇ, ਹਲੇ ਵੀ ਅੱਖਾਂ ਖੋਲ੍ਹੋ। ਦਿੱਲੀ ਦੇ ਮਗਰ ਲੱਗ ਕੇ ਇਹ ਜਿਹੜਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਹੋ, ਇਹ ਤੋਂ ਹਲੇ ਵੀ ਗੁਰੇਜ਼ ਕਰੋ। ਇਹਦੀ ਜਿਹੜੀ ਭਰਪਾਈ ਤੁਹਾਡੇ ਤੋਂ ਮੁੜ ਕੇ ਹੋਣੀ ਨਹੀਂ।
ਦੇਖੋ, ਜਿਹੜੀ ਅਰਵਿੰਦ kejriwal ਦੇ ਇਸ਼ਾਰੇ ਤੇ ਪੰਜਾਬ ਦੀ aamadmiparty ਦੀ ਸਰਕਾਰ ਇਹ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ ਹੈ, ਇਹਦਾ ਮਕਸਦ ਇੱਕੋ ਹੈ ਕਿ ਦਸ ਹਜ਼ਾਰ ਕਰੋੜ ਪੰਜਾਬ ਦੇ ਕਿਸਾਨਾਂ ਤੋਂ ਲੁੱਟ ਕੇ aamadmiparty ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਤਾਂ ਜੋ ਦੇਸ਼ ਦੇ ਵਿੱਚ ਇਹਨਾਂ ਦੀ ਸਿਆਸਤ ਜਿਉਂਦੀ ਰਹਿ ਸਕੇ। ਔਰ ਇਹਦਾ ਪੂਰਨ ਜਿਹੜਾ ਕੰਟਰੋਲ ਹੈ ਉਹ ਦਿੱਲੀ ਅਰਵਿੰਦ kejriwal ਤੇ ਉਹਦੀ ਟੀਮ ਕੋਲੇ। ਤਾਂ ਹੀ ਤਾਂ ਦਿੱਲੀ ਦੇ ਬੰਦੇ, ਚਾਹੇ ਉਹ ਕੁੰਡੂ, ਬੰਸਲ, ਰੋਏ, ਮਹੇਸ਼ਵਰੀ, ਇਹ ਉਹ ਬੰਦੇ ਨੇ ਜਿਹੜੇ ਸਕੀਮ ਦੇ ਇੰਚਾਰਜ ਬਣਾਏ ਗਏ ਨੇ, ਜਿਨ੍ਹਾਂ ਦਾ ਪੰਜਾਬ ਦੇ ਨਾਲ ਨਾ ਤਾਂ ਕੋਈ ਲੈਣਾ ਦੇਣਾ, ਨਾ ਇਹਨਾਂ ਨੂੰ ਪੰਜਾਬ ਦੀ ਸਮਝ। ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹਨੂੰ ਜਿੰਨੀ ਵਾਰੀ ਪੜ੍ਹੋਗੇ ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ aamadmiparty ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ। ਹੁਣ ਮੇਰਾ ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ kejriwal ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ, ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਟ ਬਣਾਈ ਹੈ, ਉਹਨਾਂ ਦੇ ਕਾਰਡ ਬਣੇ ਨੇ। ਸੋ ਲੈਂਡ ਪੂਲਿੰਗ ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲਓਗੇ, ਉਹ ਲੋਨ ਦਾ ਕੀ ਬਣੇਗਾ? ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ। ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਟ ਹੈ, ਉਹ ਜਿਹੜਾ ਅਸੀਂ ਪਲਾਟ ਦੇਵਾਂਗੇ ਉਹ ਪਲਾਟ ਤੇ ਸ਼ਿਫਟ ਹੋ ਜੂ। ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ ਦੋ ਚਾਰ ਸੌ ਗਜ ਦਾ ਪਲਾਟ ਵੀ ਕਿਸਾਨ ਨੂੰ ਦੇਣਾ, ਉਹਦੇ ਤੇ ਵੀ ਉਹ ਲੋਨ ਚੜ੍ਹ ਜਾਣਾ। ਅੱਗੇ ਜਿਹੜੀ ਲੈਂਡ ਐਕੁਜੀਸ਼ਨ ਸੀ, ਉਦੋਂ ਜ਼ਮੀਨ ਜਦੋਂ ਲੈਂਡ ਐਕਵਾਇਰ ਹੁੰਦੀ ਸੀ ਉਹਦਾ ਪੈਸਾ ਮਿਲਦਾ ਸੀ, ਉਹ 'ਚੋਂ ਲੋਨ ਕੱਟਿਆ ਜਾਂਦਾ ਸੀ। ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ, ਸੋ ਜਿਹੜੀ ਕ੍ਰੈਡਿਟ ਲਿਮਟ ਹੈ ਉਹ ਪਲਾਟ ਤੇ ਚੜ੍ਹ ਜਾਣੀ ਹੈ। ਮੈਨੂੰ ਲੱਗਦਾ ਵੀ ਦਸ ਪੰਦਰਾਂ ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ, ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ। ਜਦ ਨੂੰ ਉਹਦਾ ਪਲਾਟ ਲੈਣ ਦਾ ਟਾਈਮ ਆਉਣਾ, ਉਦੋਂ ਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ, ਉਹਦਾ ਇੰਨਾ ਵਿਆਜ ਬਣ ਗਿਆ, ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਚਲਾ ਜਾਣਾ। ਇਹ ਤਾਂ ਹੋਰ ਵੀ ਵੱਡੀ ਠੱਗੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ। ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ। ਔਰ ਜਿਹੜਾ ਦੂਸਰਾ ਵੱਡਾ ਸਵਾਲ ਹੈ, ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਦੋ ਸੌ ਸੈਂਤੀ ਸ਼ਹਿਰ ਕਸਬੇ ਨੇ ਵੱਡੇ ਛੋਟੇ, ਔਰ ਜੇ ਤੁਸੀਂ ਉਹਨਾਂ ਦਾ ਟੋਟਲ ਏਰੀਆ ਦੇਖੋਗੇ, ਕੰਸਟਰਕਟਡ ਏਰੀਆ, ਮਤਲਬ ਜਿੱਥੇ ਕਲੋਨੀਆਂ ਬਣੀਆਂ ਨੇ, ਦੋ ਸੌ ਸੈਂਤੀ ਸ਼ਹਿਰ ਤੇ ਕਸਬੇ ਨੇ ਟੋਟਲ, ਤੇ ਉਹ ਸੱਤ ਹਜ਼ਾਰ ਤਿੰਨ ਸੌ ਸੈਂਤੀ ਏਕੜ ਦੇ ਵਿੱਚ ਬਣੇ ਨੇ ਟੋਟਲ ਦੋ ਸੌ ਸੈਂਤੀ ਜਿਹੜੇ ਛੋਟੇ ਵੱਡੇ ਕਸਬੇ ਨੇ। ਤੇ ਹੁਣ ਤੁਸੀਂ ਤਰਤਾਲੀ ਹਜ਼ਾਰ ਏਕੜ ਐਕਵਾਇਰ ਕਰਕੇ ਕਰਨਾ ਕੀ ਹੈ? ਮਤਲਬ ਜਿਹੜਾ ਸਿੱਧਾ ਜਿਹਾ ਸਵਾਲ ਇਹੀ ਹੈ ਕਿ ਤਰਤਾਲੀ ਹਜ਼ਾਰ ਏਕੜ ਆਪਣੇ ਕਬਜ਼ੇ ਦੇ ਵਿੱਚ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹ ਤੇ ਫਿਰ ਬੈਂਕਾਂ ਤੋਂ ਲੋਨ ਕਰਾਉਣੇ ਨੇ, ਉਹ ਲੋਨਾਂ ਤੇ ਜਿਹੜਾ ਪੈਸਾ ਆਉਣਾ ਉਹਦੇ ਨਾਲ ਸਰਕਾਰ ਚਲਾਉਣੀ ਹੈ, ਕਿਉਂਕਿ ਸਰਕਾਰ ਤਾਂ ਕੰਗਾਲ ਹੋ ਚੁੱਕੀ ਹੈ।
ਹਰ ਮਹੀਨੇ ਨਵਾਂ ਕਰਜ਼ਾ ਚੱਕਿਆ ਜਾ ਰਿਹਾ। ਲੋਕਾਂ ਨਾਲ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ, ਉਹ ਵਾਅਦੇ ਤੁਸੀਂ ਪੂਰੇ ਨਹੀਂ ਕਰ ਪਾ ਰਹੇ। ਸੋ ਹੁਣ ਕੀ ਸਿੱਧਾ ਜਿਹਾ ਮਕਸਦ ਇਹ ਹੈ ਕਿ ਜਿਹੜਾ ਹਜ਼ਾਰ ਰੁਪਈਆ ਤੁਸੀਂ ਮਹਿਲਾਵਾਂ ਨੂੰ ਦੇਣਾ, ਉਹਨਾਂ ਦੀ ਘਰ ਦੀ ਜ਼ਮੀਨ ਖੋਹ ਕੇ ਉਹਦੇ ਉੱਤੇ ਲੋਨ ਲੈ ਕੇ ਉਹਨਾਂ ਨੂੰ ਹਜ਼ਾਰ ਰੁਪਈਆ, ਤੁਸੀਂ ਸਮਝਦੇ ਕੀ ਹੋ ਕਿ ਪੰਜਾਬ ਦੇ ਲੋਕ ਤੁਹਾਡੀਆਂ ਚਾਲਾਂ ਨਹੀਂ ਸਮਝ ਰਹੇ? ਔਰ ਤੀਸਰਾ, ਇਹਦੇ 'ਚ ਜਿਹੜੀ ਤੁਸੀਂ ਐਫ ਏ ਕਿਊ ਜਾਰੀ ਕੀਤੀ, ਦੇਖੋ ਹੁਣ ਐਲ ਓ ਆਈ ਦੀ ਗੱਲ ਪੰਜਾਬ ਦੀ ਸਰਕਾਰ ਕਰਦੀ ਹੈ, ਕਹਿੰਦੇ ਜੀ ਐਲ ਓ ਆਈ ਦੇ ਅਗੇਂਸਟ ਲੋਨ ਹੋ ਸਕਦਾ ਹੈ। ਔਰ ਜਿਹੜਾ ਤੁਸੀਂ ਅੱਜ ਐਫ ਏ ਕਿਊ ਜਾਰੀ ਕੀਤਾ, ਉਹਦਾ ਨੌਵਾਂ ਤੇ ਗਿਆਰ੍ਹਵਾਂ ਪੁਆਇੰਟ ਹੈ, ਉਹਦੇ 'ਚ ਤਾਂ ਉਹਨਾਂ ਨੇ ਕਿਹਾ ਕਿ ਬੈਂਕ ਦੀ ਮਰਜ਼ੀ ਹੈ। ਔਰ ਐਲ ਓ ਆਈ ਤੇ ਲੋਨ, ਐਲ ਓ ਆਈ ਕੋਈ ਓਨਰਸ਼ਿਪ ਨਹੀਂ ਹੈ, ਸੋ ਐਲ ਓ ਆਈ ਤੇ ਲੋਨ ਕਿੱਦਾਂ ਹੋ ਜਾਏਗਾ? ਇਹ ਪੰਜਾਬ ਦੇ ਲੋਕਾਂ ਦੇ ਨਾਲ ਇਹ ਬਹੁਤ ਵੱਡੀ ਠੱਗੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਰਨ ਜਾ ਰਹੀ ਹੈ। ਔਰ ਆਪਦੀਆਂ ਕੁਰਸੀਆਂ ਪਿੱਛੇ ਜਿਹੜੇ ਪੰਜਾਬ ਦੇ ਉਰੇ ਕੁਝ ਲੀਡਰ ਬੈਠੇ ਨੇ, ਬੋਲ ਵੀ ਨਹੀਂ ਪਾ ਰਹੇ। ਆ ਇੱਕ ਬੋਲੇ ਸੀ ਐਮਪੀ ਸਾਹਿਬ, ਅਗਲੇ ਨੇ ਸ਼ਾਮ ਨੂੰ ਹੀ ਟਵੀਟ ਡਿਲੀਟ ਕਰਾਤਾ। ਮੈਂ ਅੱਜ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿ ਪੰਜਾਬ ਹਮਦਰਦਾਂ ਨੂੰ ਵੀ ਯਾਦ ਰੱਖਦਾ ਤੇ ਪੰਜਾਬ ਗੱਦਾਰਾਂ ਨੂੰ ਵੀ ਯਾਦ ਰੱਖਦਾ। ਸੋ ਜਿਹੜੇ ਲੋਕ ਅੱਜ ਪੰਜਾਬ ਦੇ ਨਾਲ ਠੱਗੀ ਮਾਰ ਰਹੇ ਨੇ ਦਿੱਲੀ ਦੇ ਇਸ਼ਾਰੇ ਤੇ, ਇਹ ਪੰਜਾਬ ਨੇ ਯਾਦ ਰੱਖਣੇ ਨੇ। ਪੰਜਾਬੀਆਂ ਨੇ ਕਦੇ ਵੀ ਜਿਹੜਾ ਕੋਈ ਚੜ੍ਹ ਕੇ ਆਇਆ, ਜਿਹੜਾ ਇਸ ਤਰੀਕੇ ਪੰਜਾਬ ਨੂੰ ਲੁੱਟਣ ਆਇਆ, ਪੰਜਾਬੀਆਂ ਨੇ ਕਦੇ ਮਾਫ ਨਹੀਂ ਕੀਤਾ। ਔਰ ਦਿੱਲੀ ਦੇ ਇਸ਼ਾਰੇ ਤੇ ਜੋ ਆਮ ਆਦਮੀ ਪਾਰਟੀ ਖੇਡ ਖੇਡਣਾ ਚਾਹੁੰਦੀ ਹੈ, ਮੈਂ ਅੱਜ ਬਹੁਤ ਅਗਾਹ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਉਰੇ ਮੰਤਰੀ ਐਮਐਲਏ ਨੂੰ ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੁਣ ਕੱਲ੍ਹ ਤੋਂ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਮੰਤਰੀ, ਚਾਹੇ ਐਮਐਲਏ। ਪਿੰਡਾਂ ਦੇ ਵਿੱਚ ਬੋਰਡ ਲੱਗੇ ਨੇ ਕਿ ਆਮ ਆਦਮੀ ਪਾਰਟੀ ਪਿੰਡਾਂ 'ਚ ਨਾ ਵੜੇ। ਹਾਲਾਤ ਬਣ ਗਏ ਨੇ ਆਮ ਆਦਮੀ ਪਾਰਟੀ ਦੇ, ਹਲੇ ਵੀ ਅੱਖਾਂ ਖੋਲੋ। ਦਿੱਲੀ ਦੇ ਮਗਰ ਲੱਗ ਕੇ ਇਹ ਜਿਹੜਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਹੋ, ਇਹ ਤੋਂ ਹਲੇ ਵੀ ਗੁਰੇਜ਼ ਕਰੋ। ਇਹਦੀ ਜਿਹੜੀ ਭਰਪਾਈ ਤੁਹਾਡੇ ਤੋਂ ਮੁੜ ਕੇ ਹੋਣੀ।
ਸੋ ਇਹ ਸਨ ਅਰਸ਼ਦੀਪ ਕਲੇਰ, ਜਿਨ੍ਹਾਂ ਨੇ ਲੈਂਡ ਪਾਲਿਸੀ ਦੇ ਤਹਿਤ ਕਿਸਾਨਾਂ ਤੋਂ ਜ਼ਮੀਨ ਲੈਣ ਤੋਂ ਬਾਅਦ ਉਸ ਦੀਆਂ ਕਲੋਨੀਆਂ ਜਾਂ ਫਿਰ ਉਸ ਦੇ ਪਲਾਟ ਕੱਟੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ, ਲੋਨ ਦਾ ਕਿਸ ਤਰ੍ਹਾਂ ਅਮਾਉਂਟ ਹੈ ਜਿਹੜਾ ਉਹ ਕਿਸ ਤਰ੍ਹਾਂ ਟਰਾਂਸਫਰ ਹੋਏਗਾ ਜਾਂ ਫਿਰ ਹੋਰ ਕਿਹੜੀਆਂ-ਕਿਹੜੀਆਂ ਉਣਤਾਈਆਂ ਇਸ ਪਾਲਿਸੀ ਦੇ ਵਿੱਚ ਨੇ, ਇਸ ਸੰਬੰਧਿਤ ਵਿਸਥਾਰ ਗੱਲਬਾਤ ਹੈ ਜਿਹੜੀ ਉਹ ਕੀਤੀ ਹੈ। ਇਸ ਤੋਂ ਇਲਾਵਾ ਜਿਹੜੀ congress ਹੈ ਉਹ ਵੀ ਇਸ ਪਾਲਿਸੀ ਦੇ ਅਗੇਂਸਟ ਜਿਹੜੀ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ।